ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ lok - Rai channel ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਅੱਜ ਅਸੀਂ ਤੁਹਾਡੇ ਨਾਲ ਇੱਕ ਐਸੀ ਜਾਣਕਾਰੀ ਸਾਂਝੀ ਕਰਾਂਗੇ ਜੋ ਤੁਸੀਂ ਹਰ ਰੋਜ਼ ATM ਤੋਂ ਪੈਸੇ ਕਢਵਾਉਂਦੇ ਜੇ, ATM ਤੋਂ ਪੈਸੇ ਕਢਵਾਉਣ ਜਾਓ ਤਾਂ ਇਸ ਗੱਲ ਦਾ ਜ਼ਰੂਰ ਧਿਆਨ ਰੱਖਿਓ ਜੇ, ਜੋ ਕਿ ਬਹੁਤ ਵੱਡੀ ਘਟਨਾ ਆਈ ਹੈ। ATM ਦੇ ਵਿੱਚੋਂ ਪੈਸੇ ਕਢਵਾਉਣ ਲਈ, ਨਕਦੀ ਕਢਵਾਉਣ ਲਈ ਜੋ ਲੋਕ ATM ਨੂੰ ਵਰਤਦੇ ਨੇ, ਉਹਨਾਂ ਨੂੰ ਬਹੁਤ ਵੱਡਾ ਨੁਕਸਾਨ ਹੁੰਦਾ ਜਾਪ ਰਿਹਾ ਹੈ। ATM ਦੇ ਵਿੱਚੋਂ ਨਕਦੀ ਕਢਵਾਉਣ ਵਾਸਤੇ ਜਦੋਂ ਅਸੀਂ ਜਾਂਦੇ ਹਾਂ, ਜਦੋਂ ਅਸੀਂ ਨਕਦੀ ਕਢਵਾਉਂਦੇ ਹਾਂ, ਅਸੀਂ ਨੋਟਾਂ ਨੂੰ ਗਿਣਦੇ ਹਾਂ, ਪਰ ਜੇਕਰ ਨਕਦੀ ਕਢਵਾਉਂਦੇ ਸਮੇਂ ਸਾਡੇ ਨੋਟ ਜਾਅਲੀ ਹੋਣ ਤਾਂ ਫਿਰ ਸਾਨੂੰ ਬਹੁਤ ਨਿਰਾਸ਼ਾ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹਨਾਂ ਨੋਟਾਂ ਨੂੰ ਬਦਲਣ ਵਾਸਤੇ ਅਸੀਂ ਬੈਂਕਾਂ ਦੇ ਵਿੱਚ ਗੇੜੇ ਮਾਰਦੇ ਹਾਂ। ਬੈਂਕ ਅਧਿਕਾਰੀ ਉਹ ਸਾਡੀ ਸੁਣਨ ਨੂੰ ਤਿਆਰ ਨਹੀਂ ਹੁੰਦੇ, ਕਿਉਂਕਿ ਉਹ ਬੈਂਕ ਵਾਲਿਆਂ ਨੂੰ ਸ਼ੱਕ ਹੁੰਦਾ ਹੈ ਕਿ ਇਹ ਨੋਟ ਸ਼ਾਇਦ ਇਹਨਾਂ ਨੇ ਹੀ ਬਦਲੇ ਹੋਣ। ਸੋ ਉਹਨਾਂ ਨੋਟਾਂ ਨੂੰ ਫਿਰ ਬਦਲਣ ਵਾਸਤੇ ਬਹੁਤ ਔਖਿਆਈ ਦਾ ਸਾਹਮਣਾ ਕਰਨਾ ਪੈਂਦਾ ਹੈ। ਅਜਿਹੀ ਘਟਨਾ ਵਾਪਰੀ ਹੈ ਐਤਵਾਰ ਵਾਲੇ ਦਿਨ। ਇੱਕ ATM ਦੇ ਵਿੱਚੋਂ ਪੈਸੇ ਕਢਾਉਣ ਵਾਸਤੇ ਇੱਕ ਜਿਹੜਾ ਲੋੜਵੰਦ ਜਾਂਦਾ ਹੈ, ਆਪਣਾ ATM ਜੋ ATM machine ਵਿੱਚ ਪਾਉਂਦਾ ਹੈ, ਉਸਨੇ 10,000 ਰੁਪਏ ਕਢਵਾਏ ਔਰ 10,000 ਵਿੱਚੋਂ 5-500 ਦੇ ਨੋਟ ਜਿਹੜੇ ਚੂਰਨ ਵਾਲੇ ਨੋਟ ਨਿਕਲਦੇ ਨੇ, ਚੂਰਨ ਵਾਲੇ ਜੋ ਬੱਚਿਆਂ ਦੇ ATM note ਹੁੰਦੇ ਨੇ, ਖਿਡੌਣਿਆਂ ਵਾਲੇ ਨੋਟ ਹੁੰਦੇ ਨੇ, ਉਹ ਜਦੋਂ ਉਸ 10,000 ਦੇ ਵਿੱਚ ਆਉਂਦੇ ਨੇ ਤਾਂ ਉਸ ਨੂੰ ਬਹੁਤ ਜ਼ਿਆਦਾ ਨਿਰਾਸ਼ਾ ਦਾ ਸਾਹਮਣਾ ਕਰਨਾ ਪੈਂਦਾ। ਉਹ ਆਪਣੇ ਨੋਟ ਲੈ ਕੇ ਬੈਂਕ ਅਧਿਕਾਰੀਆਂ ਕੋਲ ਜਾਂਦਾ। ਬੈਂਕ ਅਧਿਕਾਰੀ ਉਹਨਾਂ ਦੀ ਸੁਣਨ ਨੂੰ ਤਿਆਰ ਨਹੀਂ ਹੁੰਦੇ। ਸੋ ਉਸ ਤੋਂ ਬਾਅਦ ਉਹ ਮੀਡੀਆ ਦੇ ਵਿੱਚ ਜਾਂਦਾ ਹੈ ਔਰ ਪੁਲਿਸ ਕਰਮਚਾਰੀਆਂ ਦੇ ਕੋਲ ਜਾ ਕੇ ਆਪਣੀ ਸ਼ਿਕਾਇਤ ਦਰਜ ਕਰਵਾਉਂਦਾ ਹੈ। ਪੁਲਿਸ ਕਰਮਚਾਰੀ ਜਦੋਂ ਆ ਕੇ ATM ਨੂੰ ਖੋਲ੍ਹਦੇ ਨੇ, ATM ਦੇ ਵਿੱਚੋਂ ਲਗਭਗ 22,10,500 ਰੁਪਏ ਨੋਟ ਜੋ ATM machine ਵਿੱਚ ਪਾਏ ਗਏ ਸੀ। ਜਿਹੜੀ ਕੰਪਨੀ ATM machine ਵਿੱਚ ਨੋਟ ਪਾਉਂਦੀ ਹੈ, ਉਸ ਕੰਪਨੀ ਤੋਂ ਹੁਣ ਪੁੱਛਗਿੱਛ ਕੀਤੀ ਜਾ ਰਹੀ ਹੈ। ਹੋਰ ਵੀ ਵੱਖ-ਵੱਖ ATM ਜਿਹੜੇ ਨੇ, ਉਹਨਾਂ ਨੂੰ ਖੰਗਾਲਿਆ ਜਾ ਰਿਹਾ ਹੈ। ਜੋ ਇਸ ATM ਵਿੱਚ ਪੈਸੇ ਪਾਉਣ ਵਾਲੇ ਕਰਮਚਾਰੀ ਹੁੰਦੇ ਨੇ, ਉਹ ਕਿਸ ਤਰ੍ਹਾਂ ਵੱਡੇ ਫਰਾਡ ਕਰਦੇ ਨੇ, ਉਹ ਨਕਲੀ ਨੋਟਾਂ ਨੂੰ ਅਸਲੀ ਨੋਟਾਂ ਦੇ ਨਾਲ ਜੋੜ ਕੇ ਵਿੱਚ ਪਾ ਦਿੰਦੇ ਨੇ, ਜਿਸ ਨੂੰ ਲੈ ਕੇ ਪੂਰੇ ਪੰਜਾਬ ਵਿੱਚ ATM ਮਸ਼ੀਨਾਂ ਦੇ ਉੱਪਰ ਨੋਟ ਕਢਾਉਣ ਵਾਲੇ ਖਾਸ ਤੌਰ 'ਤੇ ਧਿਆਨ ਰੱਖਣ। ਜੋ ਕਿ ਜਾਂਚ ਅਧਿਕਾਰੀ ਖੇਤਰੀ ਦਫ਼ਤਰ ਦੇ ਮੈਨੇਜਰਾਂ ਨੇ ਦੱਸਿਆ ਕਿ ਜਾਂਚ ਦੌਰਾਨ SBI ATM ਦੇ ਵਿੱਚੋਂ ਕੁੱਲ 22,10,500 ਰੁਪਏ ਨੋਟ ਮਿਲੇ ਹਨ, ਜਿਸ ਵਿੱਚ ਨੋਟ ਦੇ ਗਲਤ ਪਾਏ ਗਏ ਹਨ ਕੁਝ ਨੋਟ। ਉਹਨਾਂ ਨੇ ਕਿਹਾ ਕਿ CMS ਇੱਕ ਨਿੱਜੀ ਕੰਪਨੀ ਹੈ ਜੋ ਟਾਊਨ ਹਾਲ ਤੋਂ ਨਕਦੀ ਲੈਂਦੀ ਹੈ ਅਤੇ ATM ਮਸ਼ੀਨਾਂ ਨਾਲ ਜਾ ਕੇ ATM ਮਸ਼ੀਨਾਂ 'ਚ ਭਰਦੀ ਹੈ। ATM ਦੀ ਜਾਂਚ ਕੀਤੀ ਜਾ ਰਹੀ ਹੈ।
ਜੋ ਵੀ ਦੋਸ਼ੀ ਪਾਇਆ ਜਾਵੇਗਾ, ਉਸ ਵਿਰੁੱਧ ਸਖਤ ਨਾਲ ਕਾਰਵਾਈ ਕੀਤੀ ਜਾਵੇਗੀ। ਜਾਂਚ ਤੋਂ ਬਾਅਦ ATM ਨੂੰ ਦੁਬਾਰਾ ਤਾਲਾ ਲਗਾ ਦਿੱਤਾ ਗਿਆ ਹੈ, ਜੋ ਕਿ ATM ਦੇ ਵਿੱਚੋਂ ਪੈਸੇ ਕਢਾਉਣ ਵਾਲੇ ਜਿਹੜੇ ਗਾਹਕ ਨੇ, ਉਹਨਾਂ ਨੂੰ ਇਹ ਪਹਿਲਾਂ ਹੀ ਜਾਣਕਾਰੀ ਜਿਹੜੀ ਲੈ ਲਿਓ ਕਿ ATM ਵਿੱਚੋਂ ਪੈਸੇ ਕਢਾਉਣ ਸਮੇਂ ਬਿਲਕੁਲ ਤੁਸੀਂ ਚੁਕੰਨੇ ਹੋ ਕੇ ਪੈਸੇ ਕਢਾਓ। ਜਦੋਂ ਵੀ ਤੁਹਾਨੂੰ ਲੱਗੇ ਕਿ ਕੋਈ ਸ਼ੱਕ ਨਕਲੀ ਨੋਟ ਨੇ, ਉਸੇ ਵਕਤ ਤੁਸੀਂ ਬੈਂਕ ਕਰਮਚਾਰੀਆਂ ਨਾਲ ਸੰਪਰਕ ਕਰੋ ਤਾਂ ਕਿ ਤੁਹਾਨੂੰ ਠੱਗੀ ਦਾ ਸ਼ਿਕਾਰ ਨਾ ਹੋ। ਜੋ ਇਹ ATM ਦੇ ਵਿੱਚੋਂ ਨਕਲੀ ਨੋਟ ਨਿਕਲ ਰਹੇ ਨੇ, ਠੱਗੀ ਦਾ ਸ਼ਿਕਾਰ ਹੋ ਰਹੇ ਨੇ ਲੋਕ।